ਜਿਹੜੇ ਕਿ ਰੋਜ਼ ਰੋਜ਼ਾਨਾ ਟੈਕਸੀ ਸਰਵਿਸ ਯੂਜ਼ ਕਰਦੇ ਨੇ, ਭਾਵੇਂ ਉਹ ਟੂ ਵੀਲਰ ਹੈ, ਭਾਵੇਂ ਉਹ ਥ੍ਰੀ ਵੀਲਰ ਹੈ, ਭਾਵੇਂ ਉਹ ਫੋਰ ਵੀਲਰ ਹੈ। ਮੰਜ਼ਿਲ ਤੇ ਪਹੁੰਚ ਜਾਂਦੇ ਤਾਂ ਜੋ ਕਿਰਾਇਆ ਤੁਹਾਨੂੰ ਪਹਿਲਾਂ ਦਿਖਾ ਰਿਹਾ ਹੁੰਦਾ ਹੈ, ਉਹ ਅੱਗੇ ਜਾ ਕੇ ਵੱਧ ਜਾਂਦਾ ਹੈ। ਇੱਕ ਪ੍ਰਾਈਵੇਟ ਜਿਹੀ ਕੈਬ ਸਰਵਿਸ ਨੂੰ ਅੱਠ ਹਜ਼ਾਰ ਰੁਪਏ ਜੁਰਮਾਨਾ ਕੀਤਾ ਗਿਆ ਹੈ, ਉਹ ਵੀ ਸਿਰਫ ਸਤਾਈ ਰੁਪਏ ਦੇ ਪਿੱਛੇ। ਇਸ ਭੇਜਦਾ ਹੈ ਕਿ ਗੱਲ ਸਤਾਈ ਰੁਪਈਆਂ ਦੀ ਨਹੀਂ, ਗੱਲ ਹੈਗੀ ਹੈ ਜੋ ਤੁਸੀਂ ਆਪਣਾ ਕਰਾਰ ਕੀਤਾ, ਜੋ ਡੀਲ ਕੀਤੀ, ਉਸ ਤੋਂ ਮੁਕਰਨ ਦੀ ਹੈ, ਉਸ ਤੋਂ ਵੱਧ ਪੈਸੇ ਲੈਣ ਦੀ ਹੈ। ਸੋ ਇਹ ਵੀਡੀਓ ਖਾਸ ਕਰ ਉਹਨਾਂ ਲੋਕਾਂ ਲਈ ਹੈ ਜਿਹੜੇ ਕਿ ਰੋਜ਼ ਰੋਜ਼ਾਨਾ ਟੈਕਸੀ ਸਰਵਿਸ ਯੂਜ਼ ਕਰਦੇ ਨੇ, ਭਾਵੇਂ ਉਹ ਟੂ ਵੀਲਰ ਹੈ, ਭਾਵੇਂ ਉਹ ਥ੍ਰੀ ਵੀਲਰ ਹੈ, ਭਾਵੇਂ ਉਹ ਫੋਰ ਵੀਲਰ ਹੈ। ਕਿਸੇ ਵੀ ਤਰ੍ਹਾਂ ਦੀ ਟੈਕਸੀ ਸਰਵਿਸ, ਕੈਬ ਜਦੋਂ ਤੁਸੀਂ ਯੂਜ਼ ਕਰਦੇ ਹੋ ਤੇ ਅਕਸਰ ਅੱਜ ਕੱਲ੍ਹ ਇੱਕ ਚੀਜ਼ ਸਾਹਮਣੇ ਆ ਰਹੀ ਹੈ ਕਿ ਜਦੋਂ ਤੁਸੀਂ ਆਨਲਾਈਨ ਕੈਬ ਬੁੱਕ ਕਰਦੇ ਹੋ ਤੇ ਜੋ ਤੁਹਾਨੂੰ ਪੈਸੇ ਸ਼ੋ ਹੁੰਦੇ ਹੈ, ਜਦੋਂ ਤੁਸੀਂ ਆਪਣੀ ਡੈਸਟੀਨੇਸ਼ਨ ਤੇ ਪਹੁੰਚ ਜਾਂਦੇ ਹੋ, ਮੰਜ਼ਿਲ ਤੇ ਪਹੁੰਚ ਜਾਂਦੇ ਹੋ, ਤਾਂ ਜੋ ਕਿਰਾਇਆ ਤੁਹਾਨੂੰ ਪਹਿਲਾਂ ਦਿਖਾ ਰਿਹਾ ਹੁੰਦਾ ਹੈ, ਉਹ ਅੱਗੇ ਜਾ ਕੇ ਵੱਧ ਜਾਂਦਾ ਹੈ। ਚੰਡੀਗੜ੍ਹ 'ਚ ਹਾਲ ਹੀ 'ਚ ਬੀਤੇ ਕੱਲ੍ਹ ਇੱਕ ਅਜਿਹਾ ਫੈਸਲਾ ਆਇਆ ਜਿਸ ਨੇ ਕਿ ਉਹਨਾਂ ਕੰਪਨੀਆਂ ਨੂੰ ਜਿਹੜੀਆਂ ਸਰਵਿਸ ਪ੍ਰੋਵਾਈਡ ਕਰਾ ਰਹੀਆਂ ਨੇ, ਕੰਨ ਉਹਨਾਂ ਦੇ ਖਿੱਚ ਕੇ ਰੱਖਤੇ, ਟਾਈਟ ਕਰ ਦਿੱਤੇ ਹੈ। ਇੱਕ ਪ੍ਰਾਈਵੇਟ ਜਿਹੀ ਕੈਬ ਸਰਵਿਸ ਨੂੰ ਅੱਠ ਹਜ਼ਾਰ ਰੁਪਏ ਜੁਰਮਾਨਾ ਕੀਤਾ ਗਿਆ, ਉਹ ਵੀ ਸਿਰਫ ਸਤਾਈ ਰੁਪਏ ਦੇ ਪਿੱਛੇ। ਸਤਾਈ ਰੁਪਏ ਉਹਨੇ ਜ਼ਿਆਦਾ ਚਾਰਜ ਕੀਤੇ ਤੇ ਜਦੋਂ ਕਸਟਮਰ ਨੇ ਕਿਹਾ ਤੁਸੀਂ ਮੇਰੇ ਤੋਂ ਓਵਰ ਚਾਰਜ ਕਰ ਰਹੇ ਹੋ, ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਮੈਂ ਕਿੱਥੇ ਜਾਣਾ ਹੈ, ਤੁਸੀਂ ਮੇਰੀ ਗੱਲ ਨਹੀਂ ਮੰਨੀ ਤੇ ਮੇਰੇ ਤੋਂ ਸਤਾਈ ਰੁਪਏ ਚਾਰਜ ਲਿੱਤੇ ਹੈ। ਉਹ ਪਹਿਲਾਂ ਲੀਗਲ ਨੋਟਿਸ ਵੀ ਕੰਪਨੀ ਨੂੰ ਭੇਜਦਾ, ਕੰਪਨੀ ਕੋਈ ਪਰਵਾਹ ਨਹੀਂ ਕਰਦੀ, ਫਿਰ ਉਹ CONSUMER COMMISSION ਦੇ ਵਿੱਚ ਜਾਂਦਾ ਤੇ CONSUMER COMMISSION ਉਸ ਕੰਪਨੀ ਨੂੰ ਟਾਈਟ ਕਰਦੇ ਹੋਏ ਪੂਰੇ ਅੱਠ ਹਜ਼ਾਰ ਰੁਪਏ ਜੁਰਮਾਨਾ ਕਰ ਦਿੰਦੇ ਆ। ਪੂਰਾ ਗੱਲਬਾਤ ਕੀ ਸੀ, ਘਟਨਾ ਕੀ ਸੀ, ਆਪਣਾ ਇਸ ਵੀਡੀਓ 'ਚ ਅਸੀਂ ਤੁਹਾਨੂੰ ਦੇਖਾਂਗੇ। ਧਿਆਨ ਨਾਲ ਸੁਣਨਾ ਤੇ ਸਮਝਣਾ। ਜਦੋਂ ਤੁਸੀਂ ਕੈਬ ਸਰਵਿਸ ਬੁੱਕ ਕੀਤੀ ਹੈ ਤਾਂ ਕੋਈ ਵੀ ਤੁਹਾਡੇ ਤੋਂ ਓਵਰਚਾਰਜ ਨਹੀਂ ਕਰ ਸਕਦਾ। ਸਵਾਸਤਿਕ ਨਾਂ ਦਾ ਇੱਕ ਬੰਦਾ ਜਿਹੜਾ ਹੈਗਾ ਚੰਡੀਗੜ੍ਹ ਦਾ ਰਹਿਣ ਵਾਲਾ, ਉਹ ਕੁਝ ਦਿਨ ਪਹਿਲਾਂ ਸੈਕਟਰ ਇੱਕੀ ਤੋਂ ਸੈਕਟਰ ਤੇਰਾਂ ਭਾਵ ਮਨੀ ਮਾਜਰਾ ਜਾਣ ਦੇ ਲਈ ਕੈਬ ਸਰਵਿਸ ਬੁੱਕ ਕਰਦਾ। ਕਿਹੜੀ ਕੈਬ ਸਰਵਿਸ ਬੁੱਕ ਕਰਦਾ ਉਹ? Uber ਦੀ। Uber ਬੜੀ ਮਸ਼ਹੂਰ ਕੰਪਨੀ ਹੈਗੀ ਹੈ। ਤੁਹਾਨੂੰ Uber ਦੀ ਸਰਵਿਸ ਉਹ ਆਨਲਾਈਨ ਬੁੱਕ ਕਰਦਾ ਤੇ ਆਪਣਾ ਉਹਨੂੰ ਜਿਹੜਾ ਹੈਗਾ ਇੱਕੀ ਸੈਕਟਰ ਤੋਂ ਤੇਰਾਂ ਸੈਕਟਰ ਮਨੀ ਮਾਜਰੇ ਜਾਣਾ ਪੈਂਦਾ। ਜਾਣ ਲਈ ਜਦੋਂ ਉੱਥੇ ਗੱਡੀ 'ਚ ਬੈਠ ਜਾਂਦਾ ਤੇ ਉਸ ਦੀ ਜਿਹੜੀ ਕੁੱਲ ਆਪਣਾ ਕਿਲੋਮੀਟਰ ਆਉਂਦਾ, ਕਿੰਨੇ ਕਿਲੋਮੀਟਰ ਜਾ ਰਿਹਾ ਜੀ ਉਹ? ਸੱਤ ਪੁਆਇੰਟ ਬਿਆਸੀ ਕਿਲੋਮੀਟਰ ਜਿਹੜਾ ਹੈਗਾ, ਸੱਤ ਕਿਲੋਮੀਟਰ ਬਿਆਸੀ ਮੀਟਰ ਦਾ ਉਹਨੇ ਜਿਹੜੀ ਦੂਰੀ ਉਸ ਆਟੋ ਦੇ ਵਿੱਚ ਆਪਣੀ ਫੋਰ ਵੀਲਰ ਦੇ ਵਿੱਚ ਜਿਹੜੀ ਤੈਅ ਕਰਦਾ, ਵਹੀਕਲ ਦੇ ਵਿੱਚ, ਨਾਟ ਥ੍ਰੀ ਵੀਲਰ, ਫੋਰ ਵੀਲਰ ਤੈਅ ਕਰਦਾ। ਤੇ ਕਿਰਾਇਆ ਜਦੋਂ ਬੁਕਿੰਗ ਕਰਦਾ ਉਹਨੂੰ ਦਿਖਾਇਆ ਜਾਂਦਾ ਤਰਵੰਜਾ ਰੁਪਈਏ ਵੀ ਤੈਨੂੰ ਇੱਕੀ ਸੈਕਟਰ ਤੋਂ Uber ਵਾਲੇ ਮਨੀ ਮਾਜਰਾ ਛੱਡਣਗੇ, ਸੱਤ ਕਿਲੋਮੀਟਰ ਦਾ ਜਿਹੜਾ ਹੈਗਾ ਤੇਰਾ ਕੁਛ ਮੀਟਰ ਦਾ ਏਰੀਆ ਕਵਰ ਹੋਏਗਾ, ਤਰਵੰਜਾ ਰੁਪਏ ਲਵਾਂਗੇ। ਉਹਦੇ ਵਿੱਚ ਬੈਠ ਜਾਂਦਾ ਸਰਵਿਸ 'ਚ ਆਪਣੀ। ਜਦੋਂ ਉੱਥੇ ਪਹੁੰਚਦਾ ਤਾਂ ਉਸ ਤੋਂ ਅੱਸੀ ਰੁਪਏ ਕਿਰਾਇਆ ਮੰਗਿਆ ਜਾਂਦਾ। ਉਹ ਵੀ ਹੈਰਾਨ ਹੁੰਦਾ ਕਿ ਜਦੋਂ ਮੈਂ ਬੁੱਕ ਕੀਤਾ ਤਰਵੰਜਾ ਰੁਪਏ ਸੀ, ਮੈਂ ਕੰਪਨੀ ਨੂੰ ਪਹਿਲਾਂ ਦੱਸਿਆ, ਉਹਨਾਂ ਕੋਲ ਵੀ ਸਾਰਾ ਮੇਰਾ ਚਾਰਟ ਪਹੁੰਚਿਆ, ਮੈਂ ਕਿੰਨਾ ਕਿਲੋਮੀਟਰ ਜਾਣਾ, ਤੇ ਹੁਣ ਇਹ ਸਤਾਈ ਰੁਪਏ ਕਿੱਦਾਂ ਵੱਧ ਗਏ? ਖੈਰ, ਉਹ ਉਸ ਟਾਈਮ ਪੇ ਕਰ ਦਿੰਦਾ ਅੱਸੀ ਰੁਪਏ ਤੇ ਉਸ ਤੋਂ ਬਾਅਦ ਉਹ ਕੰਪਨੀ ਨੂੰ ਸ਼ਿਕਾਇਤ ਦਰਜ ਕਰਾਉਂਦਾ ਕਿ ਮੇਰੇ ਤੋਂ ਸਤਾਈ ਰੁਪਏ ਤੁਸੀਂ ਜ਼ਿਆਦਾ ਚਾਰਜ ਕਰ ਲਿਆ। ਉਬਰ ਵਾਲੇ ਉਹਦੀ ਕੋਈ ਪਰਵਾਹ ਨਹੀਂ ਕਰਦੇ, ਕਹਿੰਦੇ ਜੋ ਹੋਣਾ ਸੀ ਹੋ ਗਿਆ। ਹਾਲਾਂਕਿ ਇੱਦਾਂ ਹੁੰਦਾ ਨਹੀਂ ਹੈਗਾ। ਕਈ ਵਾਰ ਜਦੋਂ ਆਪਾਂ ਡਰਾਈਵਰਾਂ ਨੂੰ ਵੀ ਪੁੱਛਦੇ ਹਾਂ ਵੀ ਤੁਸੀਂ ਜ਼ਿਆਦਾ ਚਾਰਜ ਕੀਤੇ ਆ, ਮੇਰੇ ਕੋਲ ਪੈਸੇ ਘੱਟ ਹੈ, ਕਹਿੰਦੇ ਜੀ ਇਹ ਪਿੱਛੋਂ ਹੀ ਹੋ ਜਾਂਦਾ ਜੀ, ਸਾਡੇ ਵੀ ਹੱਥ ਨਹੀਂ ਹੈਗਾ, ਕੰਪਨੀ ਵਾਲੇ ਆਪ ਹੀ ਆਨਲਾਈਨ ਕੁਛ ਇਹਨੂੰ ਅਪਡੇਟ ਕਰ ਦਿੰਦੇ ਆ ਵੀ ਡਰਾਈਵਰ ਜ਼ਿਆਦਾ ਘੁੰਮ ਜਾਂ ਲੋਕੇਸ਼ਨ ਲੰਬੀ ਆ ਗਈ, ਘੁੰਮ ਕੇ ਚਲਾ ਗਿਆ, ਟਾਈਮ ਲੱਗ ਗਿਆ, ਇੱਦਾਂ ਦੇ ਉਹ ਤਰਕ ਦਿੰਦੇ ਆ, ਬਹਾਨੇ ਦਿੰਦੇ ਆ। ਪਰ ਇਹ ਸਭ ਗੈਰ ਵਾਜਬ ਨੇ, ਕਿਉਂਕਿ ਜਦੋਂ ਤੁਸੀਂ ਬੁੱਕ ਕਰਦੇ ਹੋ ਤਾਂ ਉਹਨਾਂ ਕੋਲ ਚਲਾ ਜਾਂਦਾ ਕੰਪਨੀ ਕੋਲ ਪਹਿਲਾਂ ਹੀ ਕਿੰਨਾ ਕੁ ਟ੍ਰੈਫਿਕ ਹੋਏਗਾ, ਕਿੰਨਾ ਕੁ ਟਾਈਮ ਲੱਗੇਗਾ, ਕਿੰਨਾ ਕੁ ਨਹੀਂ ਲੱਗੇਗਾ। ਸੋ ਉਹ ਉਹਨਾਂ ਨੂੰ ਸ਼ਿਕਾਇਤ ਦਰਜ ਕਰਾਉਂਦਾ, ਕੰਪਨੀ ਪਰਵਾਹ ਨਹੀਂ ਕਰਦੀ। ਫਿਰ ਉਹ ਬਕਾਇਦਾ ਲੀਗਲ ਨੋਟਿਸ ਭੇਜਦਾ ਕਿ ਗੱਲ ਸਤਾਈ ਰੁਪਈਆਂ ਦੀ ਨਹੀਂ, ਗੱਲ ਹੈਗੀ ਹੈ ਜੋ ਤੁਸੀਂ ਆਪਣਾ ਕਰਾਰ ਕੀਤਾ, ਜੋ ਡੀਲ ਕੀਤੀ, ਉਸ ਤੋਂ ਮੁਕਰਨ ਦੀ ਹੈ, ਉਸ ਤੋਂ ਵੱਧ ਪੈਸੇ ਲੈਣ ਦੀ ਹੈਗੀ ਹੈ। ਸੋ ਇਸ ਕਰਕੇ ਉਹ ਲੀਗਲ ਨੋਟਿਸ ਭੇਜਦਾ, ਕੰਪਨੀ ਫਿਰ ਵੀ ਕੋਈ ਜਵਾਬ ਨਹੀਂ ਦਿੰਦੀ, ਜਿਸ ਤੋਂ ਬਾਅਦ ਉਹ CONSUMER COMMISSION ਦੇ ਵਿੱਚ ਜਾਂਦਾ ਕਿ ਮੇਰੇ ਤੋਂ ਸਤਾਈ ਰੁਪਏ ਉਹਨਾਂ ਨੇ ਜ਼ਿਆਦਾ ਚਾਰਜ ਕੀਤੇ ਨੇ ਔਰ ਮੇਰੇ ਪੁੱਛਣ ਤੇ ਕੋਈ ਮੈਨੂੰ ਤਸੱਲੀ ਬਖਸ਼ ਜਵਾਬ ਨਹੀਂ ਦੇ ਰਹੇ। ਤੇ ਜਦੋਂ CONSUMER COMMISSION 'ਚ ਮਾਮਲਾ ਜਾਂਦਾ ਹੈ, ਸਵਾਸਤਿਕ ਵੱਲੋਂ ਇਹ ਪਾਇਆ ਜਾਂਦਾ, ਤਾਂ ਉਹ ਉਹਨਾਂ ਨੂੰ ਬੁਲਾਉਂਦੇ ਨੇ, ਕੰਪਨੀ ਫਿਰ ਵੀ ਕੋਈ ਪਰਵਾਹ ਨਹੀਂ ਕਰਦੀ ਤੇ ਪੂਰੇ ਸਤਾਈ ਰੁਪਏ ਪਿੱਛੇ ਅੱਠ ਹਜ਼ਾਰ ਰੁਪਏ ਜੁਰਮਾਨਾ ਜਿਹੜਾ ਕਰ ਦਿੱਤਾ ਜਾਂਦਾ। ਔਰ ਉਹਦੇ ਵਿੱਚ ਪੰਜ ਹਜ਼ਾਰ ਰੁਪਇਆ ਕੀ ਹੈ, ਪੰਜ ਹਜ਼ਾਰ ਰੁਪਏ ਜਿਹੜੀ ਉਹਨੂੰ ਮਾਨਸਿਕ ਪਰੇਸ਼ਾਨੀ ਹੋਈ ਕਸਟਮਰ ਨੂੰ, ਕੰਜ਼ਿਊਮਰ ਨੂੰ ਆਪਣੇ ਜਦੋਂ ਸੀਗੇ ਉਬਰ ਬੁੱਕ ਕੀਤੀ ਸੀਗੀ, ਤੇ ਤਿੰਨ ਹਜ਼ਾਰ ਰੁਪਏ ਜਿਹੜਾ ਉਹਦਾ ਮੁਕੱਦਮਾ ਖਰਚ ਰਾਸ਼ੀ ਭਾਵ ਕਾਗਜ਼ ਪੱਤਰ ਤਿਆਰ ਕਰਨ ਤੇ ਲਿਟੀਗੇਸ਼ਨ ਦੇ ਡਾਕੂਮੈਂਟ ਤਿਆਰ ਕਰਨ ਤੇ ਲੱਗਿਆ। ਸੋ ਸਤਾਈ ਰੁਪਏ ਪਿੱਛੇ ਟਾਈਟ ਕਰਦੇ ਹੋਏ CONSUMER COMMISSION Chandigarh ਨੇ ਅੱਠ ਹਜ਼ਾਰ ਰੁਪਏ ਜੁਰਮਾਨਾ ਕਰ ਦਿੱਤਾ ਹੈ। ਤੁਸੀਂ ਵੀ ਧਿਆਨ ਰੱਖੋ, ਜਦੋਂ ਕਿਸੇ ਤੁਸੀਂ ਕੈਬ ਸਰਵਿਸ ਜਾ ਰਹੇ ਹੋ, ਭਾਵੇਂ ਉਹ ਮੋਟਰਸਾਈਕਲ ਹੈ, ਟੂ ਵੀਲਰ ਹੈ, ਭਾਵੇਂ ਉਹ ਆਟੋ ਹੈ, ਥਰੀ ਵੀਲਰ ਹੈ, ਭਾਵੇਂ ਉਹ ਕਾਰ ਹੈ, ਫੋਰ ਵੀਲਰ ਹੈ, ਜਿੰਨੇ ਪੈਸੇ ਤੁਹਾਨੂੰ ਆ ਗਏ ਉਨੇ ਹੀ ਦੇਣੇ ਹੈ, ਵੱਧ ਕੇ ਕਦੀ ਵੀ ਕੰਪਨੀ ਤੁਹਾਡੇ ਤੋਂ ਨਹੀਂ ਲੈ ਸਕਦੀ। ਜੇ ਲਏਗੀ ਤਾਂ ਅੱਗੇ CONSUMER COMMISSION ਬੈਠਾ ਹੈ ਉਹਨਾਂ ਨੂੰ ਟਾਈਟ ਕਰਨ ਨੂੰ। ਹੋਰ ਨਵੀਆਂ ਤੇ ਤਾਜ਼ੀ ਅਪਡੇਟ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।